ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੰਡੇ ਦਾ ਦਿਨ ਆ। ਦਿਨ ਦੀ ਸ਼ੁਰੂਆਤ ਹੋਈ ਆ ਮੀਂਹ ਨਾਲ। ਮੀਂਹ ਪੈ ਰਿਹਾ ਬਾਹਰ ਤੇ ਸਾਡਾ ਭਰਾ ਆਇਆ। ਭਰਾ ਕਹਿੰਦਾ ਟੈਟੂ ਬਣਾਉਣ ਜਾਣਾ ਹੈ। ਮੈਂ ਕਿਹਾ ਚਲੋ ਅੱਜ ਟੈਟੂ ਬਣਾਉਣ ਚੱਲਦੇ ਆ। ਇਹਨੇ ਬਣਾਉਣਾ ਹੈ, ਆਪਣੀ ਮਾਂ ਨੂੰ ਡੈਡੀਕੇਟ ਕਰਨਾ ਹੈ ਇੱਕ ਟੈਟੂ। ਤੇ ਪਰ ਕਨਫਿਊਜ਼ ਆ ਥੋੜਾ ਜਿਹਾ ਕਿ ਇੱਥੇ ਬਣਾਉਣਾ ਹੈ ਜਾਂ ਇੱਥੇ ਬਣਾਉਣਾ ਹੈ। ਮੈਂ ਇਹਨੂੰ ਕਿਹਾ ਹੱਥ ਤੇ ਬਣਵਾ ਲੈ ਚਾਹੇ ਉੱਥੇ, ਸਰੀਰ ਤਾਂ ਆਪਣਾ ਹੀ ਆ। ਤੇ ਬਸ ਜਾਂਦੇ ਹਾਂ ਹੁਣੀ ਅਸੀਂ, 10 ਮਿੰਟ ਤੱਕ ਲੰਘਦੇ ਹਾਂ। ਜਿੱਥੋਂ ਮੈਂ ਬਣਵਾਇਆ ਸੀ ਆਹ ਵਾਲਾ ਟੈਟੂ, ਆਪਾਂ ਉਹਦੇ ਕੋਲ ਹੀ ਜਾਣਾ ਹੈ। ਹਾਂਜੀ, ਕਿੱਦਾਂ ਦਾ ਲੱਗ ਰਿਹਾ ਵੀਰੇ ਤੈਨੂੰ?
ਦਰਦ ਤਾਂ ਕਰੂੰਗਾ ਮੈਂ।
ਦਰਦ ਦੁਰਦ ਨਹੀਂ ਹੁੰਦਾ ਹੁੰਦਾ, ਮਰਦ ਨੂੰ ਦਰਦ ਨਹੀਂ ਹੁੰਦਾ ਹੈਗਾ ਸ਼ੇਰਾ, ਡਰਨਾ ਕੋਈ ਗੱਲ ਨਹੀਂ। ਬਾਈ ਜਾਂਦੇ ਹਾਂ, ਜਾ ਕੇ ਦੇਖਦੇ ਹਾਂ ਕਿੱਦਾਂ ਦਾ ਬਣਦਾ। ਅਮਿਤ ਨੂੰ ਵੀ ਅਸੀਂ ਫੋਨ ਕਰਾਂਗੇ ਹੁਣ। ਅਮਿਤ, ਜੇ ਤੂੰ ਇਹ ਵੀਡੀਓ ਦੇਖ ਰਿਹਾ ਹੈ ਨਾ, ਤਾਂ ਤੈਨੂੰ ਪਹਿਲਾਂ ਫੋਨ ਕਰਾਂਗੇ ਅਸੀਂ। ਇਹ ਤੇਰੇ ਫੋਨ ਤੋਂ ਬਾਅਦ ਵੀਡੀਓ ਬਣਾਈ ਹੋਈ ਹੈ। ਓਕੇ, ਧੰਨਵਾਦ। ਲੋ ਵੀ ਆ ਗਏ ਸੀ ਟੈਟੂ ਵਾਲੀ ਦੁਕਾਨ ਤੇ, ਟੈਟੂ ਹੋ ਗਿਆ ਡਨ ਬਾਈ ਦਾ। ਬਸ ਹੁਣ ਦੇਖਦੇ ਹਾਂ। ਹਾਂ ਵੀ।
ਉਹ ਬਾਈ, ਇਹ ਨਹੀਂ ਹੈਗੀ ਲੁੱਕ ਯਾਰ।
ਕਿੱਦਾਂ ਦਾ ਐਕਸਪੀਰੀਅੰਸ ਆ ਵੀਰ? ਅਜੇ ਤਾਂ ਕਹਿ ਰਿਹਾ ਵਧੀਆ। ਬਾਅਦ ਚ ਦਿਖਾਉਂਦੇ ਹਾਂ, ਹੋ ਲੈਣ ਦੇ ਅਜੇ, ਅਜੇ ਨਹੀਂ ਦਿਖਾਵਾਂਗੇ। ਅਸੀਂ ਵੀ ਡਿਸਾਈਡ ਕੀਤਾ ਇੱਕ, ਪਰ ਅਜੇ ਨਹੀਂ। ਸਾਡਾ ਭਰਾ ਡਰਦਾ ਡਰਦਾ। ਹੈਲੋ, ਕੁਛ ਨਹੀਂ ਹੁੰਦਾ ਯਾਰ ਬ੍ਰੋ।
ਖੇਡ ਸਿਰਫ 2 ਘੰਟੇ ਦੀ, 2 ਵਜੇ ਖਤਮ ਹੋਣੀ ਆ, 1.75 ਘੰਟੇ। ਠੀਕ ਆ, ਤੂੰ ਉਹਨੂੰ ਗੁਰਪ੍ਰੀਤ ਨੂੰ ਕਹਿ ਦੇ ਵੀ
ਕੋਈ ਨਾ, ਤੂੰ ਚੀਕਾਂ ਮਾਰ ਸਕਦਾ, ਦੁਕਾਨ ਬੰਦ ਹੈ। ਬਾਈ ਮੀਂਹ ਚੈੱਕ ਕਰੋ ਤੁਸੀਂ। ਕੱਲ ਬਾਈ ਆ ਬਾਈ ਦਾ ਆਪਾਂ ਟੈਟੂ ਬਣਵਾ ਲਿਆ ਸੀ। ਓਏ, ਟੈਟੂ ਦਿਖਾ ਆਪਣਾ। ਆਹ ਦੇਖੋ ਜੀ, ਇਹਨੇ ਟੈਟੂ ਬਣਾਇਆ ਮਾਂ ਵਾਲਾ ਤੇ ਨਾਲ ਵਿੰਗਸ ਬਣਾਇਆ, ਨਾਲ ਤਰਸ਼ੂਲ, ਨਾਲ ਮਾਂ। ਕਿੰਨਾ ਕੁ ਦਰਦ ਹੋਇਆ ਵੀਰੇ?
भाई, दर्द बहुत हुआ, पर तेरे भाई ने सहा, बहुत सहा।
ਬਾਈ ਅਸੀਂ ਅੱਜ ਜਾਣਾ ਏ ਬਾਜ਼ਾਰ, ਪਰ ਮੀਂਹ ਹਟ ਨਹੀਂ ਰਿਹਾ। ਦੇਖੋ ਤੁਸੀਂ, ਜਾਣਾ ਆਪਣੀ ਦੁਕਾਨ ਦਾ ਟੈਕਸ ਮੀਂਹ ਪੈਣ ਲੱਗ ਗਿਆ ਤੇਜ਼।
ਰਿਮਝਿਮ ਰਿਮਝਿਮ बारिश हो रही है।
ਤੇ ਅੱਜ ਆਪਣੀ ਆਹ ਦੁਕਾਨ ਵਾਲੀ ਰੋਡ ਵੀ ਬਣਨੀ ਆ, ਦੇਖੋ ਤੁਸੀਂ। ਇਹ ਦੇਖੋ, ਰੌਲਾ ਪੈ ਗਿਆ ਪੂਰਾ, ਗੱਡੀ ਤਾਰਾਂ 'ਚ ਫਸਾਤੀ ਬੰਦੇ ਨੇ। ਅੱਜ ਰੋਡ ਸਾਡੀ ਬਣ ਜਾਣੀ। ਉਸ ਤੋਂ ਬਾਅਦ ਇੱਥੇ ਪਟਾਕੇ ਪੈਣਗੇ ਹੁਣੀ, ਦੇਖਿਓ ਤੁਸੀਂ। ਚੰਦਨ, अभी ਟਾਈਮ ਲੱਗੇਗਾ। ਗੱਡੀ ਫਸ ਚੁੱਕੀ ਹੈ ਜੀ। ਚੰਦਨ, ਅੱਜ ਪੌਪਕੌਰਨ ਇੱਥੇ ਹੀ ਮੰਗਾ ਲੈਂਦੇ ਆ ਨਾ, ਆਪਣਾ ਟਾਈਮ ਪਾਸ ਵਧੀਆ ਹੋ ਜਾਣਾ ਹੈ।
अभी टाइम लगेगा, टाइम रोड बनना दोस्तों। ये क्या है?
क्या क्या लेना भाई?
चिंगम लेना भाई, चिंगम।
सेंटर फ्रेश दे दो अंकल।
भैया नहीं यार, कोई डब्बा नहीं है।
डब्बा ले गया कोई? अंकल, कौन लेगा डब्बा यार?
अब जब देखे नहीं तो।
ਕਾ ਪਤਾ ਇਹਦੇ ਚਲੇਗਾ।
ਬਾਈ ਆਪਾਂ ਦੁਕਾਨ ਤੋਂ ਨਿਕਲ ਗਏ ਸੀਗੇ ਟੈਕਸ ਭਰਾਉਣ ਲਈ। ਮੀਂਹ ਪੈ ਰਿਹਾ ਪੂਰਾ ਜੋਰੋ ਸ਼ੋਰੋ ਨਾਲ, ਪਰ ਸਾਨੂੰ ਇਹ ਮੀਂਹ ਰੋਕ ਨਹੀਂ ਸਕਦਾ ਕਿਉਂਕਿ ਅਸੀਂ ਕੁਛ ਨਹੀਂ ਸੋਚਦੇ ਚਾਰ ਲੋਕ ਕੀ ਕਹਿਣਗੇ।
ਅਸੀਂ ਚੱਲੇ ਆ ਪੰਨਾ ਸਿੰਘ ਪਕੌੜੇ ਵਾਲੇ ਕੋਲ। ਅਸੀਂ ਐ ਮੀਂਹ ਦੇ ਵਿੱਚ ਪਕੌੜੇ ਖਾਵਾਂਗੇ ਗਰਮਾ ਗਰਮ।
ਸਹੀ ਗੱਲ ਹੈ, ਜਾਂਦੇ ਆ ਪਕੌੜੇ ਖਾਂਦੇ ਆ ਬਾਈ। ਪਹਿਲਾਂ ਪਕੌੜੇ ਖਾਵਾਂਗੇ, ਫਿਰ ਆਪਣਾ ਕੰਮ ਕਰਾਂਗੇ।
हाँ।
ਮਿਲਦੇ ਆ ਬਾਈ। ਰੂੜ ਯਾਰ ਟੈਕਸ ਭਰਾਉਣਾ, ਇਹਨਾਂ ਨੇ ਤਾਂ ਪੈਸੇ ਹੀ ਇੰਨੇ ਦੱਸਤੇ। ਕਢਾ ਲਏ ਅਸੀਂ ATM ਚੋਂ ਪੈਸੇ ਤੇ ਸਾਨੂੰ ਵਲੋਗ ਤੇ ਦੇਖਣ ਨੂੰ ਮਿਲੂਗਾ ਅੱਜ ਸਾਰਾ ਦਿਨ ਮੀਂਹ। ਹੁਣ ਅਸੀਂ ਰੋਜ਼ ਪਾਵਾਂਗੇ ਵਲੋਗ। ਲੋਕ ਸਾਨੂੰ ਦੇਖ ਰਹੇ ਨੇ। ਰਾਤੀ ਇੰਨਾ ਮੋਟੀਵੇਟ ਕੀਤਾ ਨਾ ਇਹਨੇ, ਇੰਨੀਆਂ ਰੀਲਾਂ ਭੇਜੀਆਂ ਨਾ ਕਿ ਰੋਜ਼ ਪਾ ਤੂੰ, ਰੋਜ਼ ਪਾ ਵੀਡੀਓ। ਕਿਉਂ?
दोस्तों, चार लोग कुछ नहीं कहेंगे, चार लोग की माँ का डैश।
ਆਪਾਂ ਬਾਅਦ ਚ ਆਪਾਂ ਆਹੀ ਆਹ ਲੈਣੀ ਆ ਗੱਡੀ ਕਮਾਈ ਕਰਕੇ।
नहीं।
ਮਚਾ ਦੇਣਾ ਲੋਕਾਂ ਨੂੰ ਜਿਹੜੇ ਕਹਿੰਦੇ ਆ ਨਾ ਕਿ ਤੁਸੀਂ ਕੱਲੇ ਕੱਲੇ ਖਾ ਕੇ ਆਉਂਦੇ ਹੋ ਕੁਛ।
ਸਾੜ ਦੇਣਾ, ਸਾੜ ਦੇਣਾ, ਭੈਣ ਚੋ ਸਾੜ ਦੇਣਾ,
ਅਸੀਂ ਆਪ ਕੱਲੇ ਕੱਲੇ ਖਾਵਾਂਗੇ ਫੇਰ।
ਸਾੜ ਦੇਣਾ ਹੈ।
ਟੈਕਸ ਟੁਕਸ ਭਰ ਕੇ ਬਾਈ ਅਸੀਂ ਆ ਗਏ ਡੋਸਾ ਖਾਣ। ਪੰਨਾ ਹਲਵਾਈ ਦੇ ਗਏ ਸੀਗੇ, ਉਹਦੀ ਸੀਗੀ ਦੁਕਾਨ ਬੰਦ। ਅੱਜ ਕਾਹਨੂੰ ਬੰਦ ਸੀ ਓਏ ਉਹ?
ਖੁੱਲੀ ਸੀਗੀ ਵੀਰੇ, ਪਕੌੜੇ ਮਹਿੰਗੇ ਸੀਗੇ ਬਸ।
ਅਜੇ ਥੋੜਾ ਜਿਹਾ ਗਰੀਬ ਹੋਏ ਹੋਏ ਅਸੀਂ, ਜਦੋਂ ਅਮੀਰ ਹੋਵਾਂਗੇ। ਇੱਕ ਡੋਸਾ ਬਾਈ, ਅਸੀਂ ਇੱਕ ਡੋਸਾ ਦੋ ਜਾਣੇ ਖਾਵਾਂਗੇ, ਤੁਸੀਂ ਦੇਖਿਓ ਕਿੰਨੀ ਤੇਜ਼ ਖਾਵਾਂਗੇ ਅਸੀਂ। ਇਹਨਾਂ ਆਪਾਂ ਗਰੀਬ ਕਾਹਨੂੰ ਹੋ ਰਹੇ ਆ। ਇਹਨਾਂ ਲਈ 200 ਸਾਲ ਬਾਅਦ ਆਪਣਾ ਡੋਸਾ ਆ ਗਿਆ। ਤੁਸੀਂ ਦੇਖੋ, ਸਾਨੂੰ ਮਿਲੀ ਹੈ ਇੱਕ ਆ ਸਬਜ਼ੀ ਤੇ ਨਾਲ ਮਿਲਿਆ ਸਾਨੂੰ ਆ ਕੀ ਕਹਿੰਦੇ ਇਹਨੂੰ,
ਇਹ ਚਟਨੀ ਹੈ ਕੋਕੋਨਟ ਦੀ।
ਇੱਕ ਕੋਕੋਨਟ ਦੀ ਚਟਨੀ ਤੇ ਇੱਕ ਆਹ ਵਾਲੀ ਚਟਨੀ ਤੇ ਨਾਲ ਸਾਡੇ ਆਏ ਦੋ ਡੋਸੇ। ਖਾਵਾਂਗੇ ਤੇ ਦੱਸਾਂਗੇ ਕਿੱਦਾਂ ਦਾ ਟੇਸਟ ਹੈ। ਵਾਹ ਭਾਈ, ਖਾ ਪੀ ਕੇ ਆ ਗਏ ਸੀ ਅਸੀਂ ਆਪਣੇ ਕੰਮ ਤੇ। ਅੱਜ ਨਵਾਂ ਜਿਹਾ ਕੰਮ ਅਸੀਂ ਲੱਭਣ ਆਏ ਆ, ਦੇਖੋ ਤੁਸੀਂ। ਬਾਈ ਕੈਮਰਾ ਕਰ ਲਿਆ, ਸਾਡਾ ਪ੍ਰੋਜੈਕਟ ਹੈਗਾ, ਇਹਦੀਆਂ ਫੋਟੋ ਖਿੱਚ ਕੇ ਇਹਨਾਂ ਨੂੰ WhatsApp ਤੇ ਦੇਣੀਆਂ ਨੇ। ਕਰੇਨ ਨਾਲ ਬੜੀ ਮਿਹਨਤ ਨਾਲ 2 ਘੰਟੇ ਲਾ ਕੇ ਇੱਥੇ ਤੱਕ ਆ ਗਏ।
दोस्तों, ये साला मुझे 5 मिनट बोल के आधा घंटा लगा दिया यहाँ पे।
ਭਾਈ ਆ ਕੇ ਕੋਠੇ ਤੇ ਆ ਮੈਟਰ ਹੋ ਗਿਆ। ਉਹ ਕਹਿੰਦਾ ਵਿੱਚ ਰਖਾਓ, ਉਹ ਕਹਿੰਦਾ ਯਾਰ। ਬਾਈ ਆ ਗਏ ਸੀ ਬਾਅਦ ਚਾਰ ਲੈ ਲਿਆ ਪਰ ਰਾਸ਼ਨ। ਬਸ ਜਾਵਾਂਗੇ ਘਰ, ਵਲੋਗ ਐਡਿਟ ਕਰਕੇ ਅਪਲੋਡ ਕਰ ਦਾਂਗੇ। ਹਾਲਤ ਦੇਖੋ ਕੀ ਹੋ ਗਈ ਧੁੱਪੇ ਘੁੰਮ ਘੁੰਮ ਕੇ। 4-5 ਦਿਨ ਹੋ ਗਏ ਬਾਹਰ ਹੀ ਘੁੰਮ ਰਿਹਾ। ਮੀਂਹ ਆ ਜਾਂਦਾ ਚਲ ਜਾਂਦਾ। ਸਮਾਨ ਸਾਡਾ ਬੋਗਾ ਖੇਡਦਾ ਹੋਇਆ ਦੇਖੋ।
ਹੈ? ਤੂੰ ਕੀ ਲੈਣਾ ਸੀਗਾ? ਬਿਸਕੁਟ? ਬਿਸਕੁਟ ਖਾਣਾ ਸੀਗਾ। ਬਾਏ ਗਾਇਸ, ਸਾਡੇ ਨਾਲ ਹੋ ਗਈ ਅੱਜ ਕਲੋਲ। ਮੈਂ ਰਾਸ਼ਨ ਲੈਣ ਗਿਆ, ਮੈਂ ਸਾਰਾ ਸਮਾਨ ਲਿਆ ਜਿਹੜਾ ਅੱਗੇ ਅੱਗੇ ਲਿਖਿਆ ਹੋਇਆ ਵਾ। ਮੈਂ ਪਿੱਛੇ ਪਰਚੀ ਦੇਖੀ ਨਹੀਂ ਘੁਮਾ ਕੇ, ਤੇ ਬਾਅਦ ਚ ਪਤਾ ਲੱਗਿਆ ਪਿੱਛੇ ਵਾਲਾ ਵੀ ਸਮਾਨ ਲੈ ਕੇ ਆਉਣਾ ਸੀਗਾ। ਹੁਣ ਐਡ ਕਰੂਗੀ ਅਲੱਗ ਤੋਂ। ਬਾਈ ਉਹ ਨਹੀਂ ਆਊਗਾ ਹੁਣ, ਤੁਸੀਂ ਭੁੱਲ ਜਾਓ। ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜਾਓ, ਭੁੱਲ ਜਾਓ। Good bye.